ਹਾਂਜੀ ਗਾਇਸ, ਕੀ ਹਾਲ ਚਾਲ? ਤੇ ਅੱਜ ਦਾ ਆਪਣਾ ਨਿਊ ਵਲੌਗ ਤੇ ਆਪਣੇ ਨਾਲ ਕਰਨ ਭਾਈ ਤੇ ਵੰਸ਼ ਭਾਈ ਤੇ ਅੱਗੇ ਤਿੰਨ ਬੰਦੇ ਹੋਰ ਜਾਣ ਡੇ ਆਪਣੇ ਨਾਲ। ਤੇ ਆਪਾਂ ਅੱਜ ਚੱਲੇ ਆਂ ਜੀ ਦਰਿਆ ਦੇ ਮੁੰਡਿਆਂ ਦੇ ਦਰਿਆ ਵੇਖ ਕੇ ਆਉਣਾ ਵਾ। ਇੰਜੋਇਮੈਂਟ ਪੂਰਾ ਚੱਲੂਗਾ, ਐ ਫਨ ਸ਼ਨ ਪੂਰਾ, ਠੰਡੇ ਤੱਤੇ ਲੈ ਲਏ ਆ।
ਅਜੇ ਕੱਲ੍ਹ ਚਾਰ ਡੁੱਬੇ, ਅੱਜ ਫੇਰ ਡੁੱਬ ਜਾਣੇ।
ਫਿੱਟੇ ਮੂੰਹ ਤੇਰੇ। ਹੋਰ ਗਾਇਸ, ਅੱਗੇ ਜਾ ਕੇ ਮਿਲਦੇ ਤੁਹਾਨੂੰ, ਦਿਖਾਉਨੇ ਅੱਗੇ। ਰੇਸ਼ਮ ਨਾਲ ਲਾ ਕੇ ਮੋਟਰਸਾਈਕਲ ਕਰੋ ਭਾਜੀ ਮਾੜਾ ਜਿਹਾ। ਰੇਸ਼ਮ ਭਾਜੀ ਤੇ ਜੋਤ ਭਾਜੀ, ਸਹਿਜ ਭਾਜੀ। ਭਾਈ ਹੈਲੋ ਕਰਦੇ ਕਰੀ। ਆਏ ਭਾਈ, ਕਿੱਥੇ ਚੱਲੇ ਜੇ? ਹਰੀਕੇ। ਤੇ ਭਾਈ ਮੰਡ ਦਾ ਬਾਕੀ ਵਿਊ ਵੇਖੋ, ਆ ਬੰਦੇ ਆਪਣੇ ਨਾਲ ਜੁੜੇ ਆ।
ਤੁਹਾਨੂੰ ਪਤਾ ਆਹ ਰੋਡ ਆਮ ਨਹੀਂ ਆ।
ਆਫ ਰੋਡਿੰਗ ਵਾਲਾ ਸਾਰਾ ਰਾਹ ਵਾ ਤੇ ਤੁਹਾਨੂੰ ਅੱਗੇ ਜਾ ਕੇ ਮਿਲਦੇ ਆ ਆਪਾਂ। ਹੋਰ ਭਾਈ ਕੁਝ ਕਹਿਣਾ ਹੋਵੇ?
ਮੇਰੀ ਗੱਲ ਸੁਣੋ।
ਹਾਂਜੀ।
ਚਾਰ ਡੁੱਬ ਗਿਆ, ਮਰ ਗਿਆ ਸਾਲਾ, ਮਰ ਗਿਆ।
ਵੀਰ ਜੀ। ਵੇਖੋ ਭਾਜੀ, ਪੂਰਾ ਆਫ ਰੋਡਿੰਗ ਵਾਲਾ ਕੰਮ ਬਣਿਆ ਪਿਆ।
ਚਲੋ ਜੀ, ਭੱਜ ਗਏ।
ਆ ਬੰਦੇ ਪਿੱਛੇ ਰਹਿ ਗਏ ਆਪਣੇ।
ਓਏ ਆਨੂੰ। ਆਨੂੰ ਚਾੜ੍ਹ ਲਾ।
ਓ ਬੱਲੇ।
ਮੈਂ ਗਗੜਿਆਲ ਜਾਣਾ, ਬੇੜੀ ਝੂਟਾ ਲੈਣਾ, ਮੁੰਡਾ ਆਂਹਦਾ ਬੇੜੀ ਝੂਟਾ।
ਆ ਜੋਤ ਵੀਰ ਹੁਣਾਂ ਡਾਈਟ ਨਾਲੇ ਨਾਲੇ ਲੈਂਦੀ ਆ। ਗੱਡੀ ਫੇਰ ਅੜ ਗਈ ਭਾਜੀ। ਹਾਂਜੀ, ਹਾਂਜੀ ਵੀਰ ਜੀ। ਨਹੀਂ, ਬਹਿਣਾ ਨਹੀਂ ਭਾਜੀ। ਓ ਬਾਲਾ, ਓ ਬਾਲਾ।
ਵੇਖ ਲਓ, ਮੈਂ ਕਹਿਣ ਡਿਆ, ਮੈਂ ਲੈ ਆਣਾ ਤੇ ਬਾਅਦ ਨਾ ਗਿਓ। ਓ ਸਾਲਿਆ, ਮੋਟਰਸਾਈਕਲ ਲਾ ਜਾਂਦੇ ਇੱਥੋਂ।
ਕਾਕਾ, ਉਹ ਪਏ ਤੇ ਡੱਕਿਆ ਇਹਨਾਂ ਦਾ ਮੋਟਰਸਾਈਕਲ।
ਕਿਹਨਾਂ ਦਾ?
ਇਹਨਾਂ ਦਾ।
ਇਹਨਾਂ ਦੇ ਲੌਕ ਲੱਗਦਾ, ਤੁਹਾਡੇ ਨੂੰ ਲੌਕ ਨਹੀਂ ਲੱਗਦਾ। ਚੱਲ ਚੱਲ ਸਹਿਜ, ਜਾਣ ਦੇ। ਓ ਜੋਤ, ਚਲਾ ਮੋਟਰਸਾਈਕਲ ਆਪਣਾ ਓਏ।
ਫੜ ਫੜ ਸਹਿਜ।
ਉਹ ਕੋ ਨਹੀਂ ਚੱਲਣਾ, ਪਜਾਮੀ ਪਾਈ ਉਹਨੇ। ਉਹ ਚਲਾ ਲੈਂਦਾ ਵਾ। ਚੱਲ ਖੁਸ਼ੀ।
ਚਲੋ ਚਲੋ ਵੀਰ ਜੀ।
ਬਣਾਈ ਵੀਡੀਓ।
ਮੰਜ਼ਿਲ ਕੋ ਭੁਲਾ ਨਾ ਪਾਏ। ਵੇਖੋ ਭਾਈ, ਡੋਂਕੀ ਲੱਗਣ ਡਈ।
ਕੰਡੇ ਬੜੇ ਸਾਲਿਆ।
ਕੋਈ ਨਹੀਂ, ਕੋਈ ਨਹੀਂ ਭਾਜੀ। ਸਾਲਿਆ ਕਿੱਧਰ ਪਾ ਲਿਆ ਈ?
ਓਧਰੋਂ ਉਤਰਦੇ ਆ। ਓ ਛਾਲ ਮਾਰ ਸਾਲਾ। ਓ ਫੁੱਦੂਆ, ਓਧਰੋਂ ਸੁੱਕਾ ਵਾ, ਇਧਰੋਂ ਆਪਾਂ ਲਿਬੜ ਜਾਣਾ।
ਪਹੁੰਚ ਗਿਆ ਭਾਈ, ਉਹ ਵੀਰ ਮੱਛੀ ਫੜਨ ਵਾਲਾ ਵੀ ਨਾਲ ਨਾਲ ਹੀ ਸਾਡੇ।
ਤੇ ਡੂੰਘਾ ਨਹੀਂ, ਡੁੱਬ ਕੇ ਨੂੰ ਚੱਲ ਜਾਂਗੇ।
ਚਲੋ ਚੱਲੀਏ।
ਜੀ ਵੀਰ। ਭਾਈ ਨਜ਼ਾਰੇ ਆ।
ਨਜ਼ਾਰੇ, ਨਜ਼ਾਰੇ।
ਨਜ਼ਾਰੇ ਆ।
ਨਜ਼ਾਰੇ ਹੀ ਆ, ਲਏ ਨਜ਼ਾਰੇ ਸ਼ੁਰੂ।
ਬੰਦਾ ਸਾਡਾ ਭਾਈ ਥੋੜਾ ਜਿਹਾ ਨਾ ਵੇਟ 'ਚ ਥੋੜਾ। ਉਹ ਬੱਲੇ ਉਸਤਾਦ ਪਾਸ ਆ। ਕਹਿੰਦੇ ਕਿੱਥੇ ਆ ਗਏ, ਕਿੱਥੇ ਆ ਗਏ ਕਰਨ ਵੀਰ? ਦੁਬਈ ਆ ਗਏ, ਦੁਬਈ।
ਉਹ ਇੱਥੇ ਪਏ ਨਾ ਕੁੱਤੇ ਆਪਣਾ।
ਹਾਂ।
ਕੁੱਤੇ ਪੈ ਗਏ ਜੀ?
ਕੁੱਤੇ ਪੈ ਗਏ, ਭਾਜੇ ਲੱਗੇ, ਮਾਂ ਭੱਜੇ ਹੋਣਾ, ਪਾੜ ਦੇਣਾ ਉਹਨਾਂ ਨੇ।
ਚਪਲਾਂ ਇੱਥੇ ਹੀ।
ਸਾਲਿਓ ਘੜਿਆਲ ਵੀ ਹੈਗਾ ਜੇ ਇੱਥੇ। ਉਹ ਕੀ ਮਗਰਮੱਛ। ਬਾਬੇ ਨੂੰ ਮਾੜਾ ਨਾ ਕਿ ਉਹ ਡੋਬ ਦੇਣੇ ਉਹਨੇ ਸਾਰੇ ਇੱਥੇ ਹੀ।
ਚੈੱਕ ਕਰੋ ਬਾਬਿਓ।
ਅੱਜ ਆਪਾਂ
ਬਾਬਿਓ, ਵੇਖੋ ਜੀ, ਦਰਿਆ ਪਾਰ ਹੁੰਦਾ।
ਇਹ ਬਾਬਾ ਹਨੂਮਾਨ ਆ।
ਹਾਂਜੀ।
ਹਨੂਮਾਨ।
ਦਿਖਾ ਦੋ ਮਾੜਾ ਜਿਹਾ। ਬਾਬਿਓ, ਮੂਰਤੀ ਲੱਭੀ ਆ, ਜੈ ਹਨੂਮਾਨ। ਹਾਂਜੀ ਭਾਈ, ਕੀ ਆਖਣ ਡੇ ਜੇ?
ਮੈਂ ਕਿਹਾ ਨਾਗ ਮਰ ਗਿਆ ਤੇ ਘਰੇ ਕੀ ਜਵਾਬ ਦੇਵਾਂਗੇ? ਹੈਂ ਓਏ।
ਓਏ ਦੱਸਿਓ ਨਾ ਕਿ ਕਿੱਥੇ ਗਿਆ।
ਦੱਸਣਾ ਨਹੀਂ, ਉਹ ਮੋਟਰਸਾਈਕਲ ਅਸੀਂ ਅੱਡੇ ਸੁੱਟ ਆਉਣਾ ਤੇਰਾ।
ਨਾਰੀਅਲ ਦਿਖਾ। ਨਾਰੀਅਲ ਆਉਂਦੇ ਆ ਭਾਈ, ਕਿੰਨੇ ਲੱਭੇ ਆ? ਨਾਲ ਕੇਲੇ ਮਿਲ ਗਏ ਆਪਾਂ ਨੂੰ, ਕੱਦੂ। ਤੈਨੂੰ ਆਖਿਆ ਗਾਲ ਨਾ ਕੱਢ।
اوہ ڈبی چ ماں پناں پئیاں۔
کیہڑیاں پناں؟
پن، پن۔ سندور پن سی جی تے۔
سرنج وی کیتا سی پت۔
سالا میں کافی والی ایہہ تے کنجر دیا۔ اوہ کافی دا رنگ چڑھیا ایہنوں۔
توں تاں ایداں ڈبہ پینا لبھیا، دبیا کڑی آ۔
آہ، فیر؟
فیر نظارے بائی۔
کتھے دلدل؟
اوہ سانوں نئیں ترنا ترنا ہوندا۔
روڑے ماراں گے لک
آ ای ڈانگ اودھر والی۔ چک لا فیر۔
آہ بیڑی جیہی پانی کتھے گئی اودھر؟
منی پارٹی شروع ہو گئی آ ناریل دے نال۔
لے موڈ۔ ہور پیڑا کھا جی۔
تہانوں لوڑ ویر۔
سارا پاؤڈر پوڈر بڑے پئے ایتھے۔ تیل اوئے۔ ٹھنڈے لگنی آ۔ نورتن کھا، پاؤڈر وی ہیگا۔
ویڈیو کڈھ لینی آپاں ایداں ای، ٹھیک آ، بہت گھینٹ۔ او چھالاں ماردیں گروا نوں گانہہ لا کے۔ دکھا کی لبھا استاد؟
منجا۔
تینوں ہنے کی سمجھایا اوئے؟
پاؤڈر، تیل ہی ہے سالیا۔
آ گئی وے جی۔
آئے او کیتا کیہنے؟
آئے کالے۔
آئے اوئے۔ آئے او۔
نہ چھیڑیں کچھ نہ چھیڑیں۔
کی آئے اوئے؟
ایہو کیتا کہ
ناگا مر گیا نا، کڑی آ ہی نہیں جانا۔
ادھرے پیر ویکھ ادھرے۔
کوئی نہیں، آ ویڈیو تیری بندی آ۔
پیر۔ کی آ؟
او بھراوا، ایتھے نہیں کجھ۔
کالیا بھوا نہ جا۔ اوئے، مچھی آ کھولی اوئے،
نہیں کھولی۔
کالے جے بیٹا۔
آ یار، دھاگے کھولی۔ کھولی کے دھاگا۔
نہیں، نہیں، اوداں ای۔ اوہ آہندے جے کل ٹھوکن، کل گھرے لے کے جائیے۔
منجی کھڑنی گھرے۔ ایہناں منجی کھولی اوئے۔
نہیں، نہیں، گھسیو، کالا کپڑا بنھیا، پھدو نہ بن جیو۔
ساڈے منجی نہیں ہیگی۔
ساڈے منجی۔
منجی ہن میں چکنی۔ لے نا آ کے۔ او ناگا آ کھولنا میرا لاتا با۔
آ ویڈیو بنائی۔
ہن ریشم ویر ٹھنڈا پیاؤ آپاں نوں۔ کوک۔
کڈھنا بعد تینوں کہندے آ۔
چار تے اگے نئیں لبھن ڈئے۔
Thanks for you.
آؤ بگھیاڑ آ گیا، ایدھر پاؤ ہن۔
نال کی بھائی؟ آئے نورت۔
مٹر۔
ਤੂੰ ਵੀ ਟੂੰ ਕਰਦਾ ਕਰ ਜਦੋਂ ਗੱਲ ਓਏ।
ਕਰੋ ਲਾਗੇ ਉਹ ਗਲਾਸੀਆਂ। ਆ ਗਲਾਸੀਆਂ ਕਰੋ ਲਾਗੇ, ਇੱਧਰੋਂ ਆਓ ਜੀ। ਕਰੋ ਜੀ ਉਹਦਾ ਲਾਗੇ ਗਲਾਸੀਆਂ।
ਬੰਦੇ ਪਾਣੀ 'ਚ ਵੜ ਗਏ ਆ ਜੀ ਨਹਾਉਣ ਨੂੰ। ਦੁਨੀਆ ਕਹੋ ਮਾਲਕੋ। ਹੋਰ ਰੇਸ਼ਮ ਭਾਜੀ?
ਵਧੀਆ ਵਧੀਆ ਵੀਰ।
ਚੈਨਲ ਨੂੰ ਕਹਿ ਦਿਓ ਵੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।
ਸਬਸਕ੍ਰਾਈਬ ਕਰ ਦਿਓ, ਠੀਕ ਹੈ ਸਰ।
ਕਹਿ ਦਿਓ ਭਾਈ।
ਕਰ ਦਿਓ, ਕਰ ਦਿਓ।
ਕਰ ਦਿਓ, ਕਰ ਦਿਓ।
ਮੇਰੇ ਵਾਲੇ ਬੰਦੇ।
ਪਾਣੀ ਡੂੰਘਾ ਕਰਨਾ।
ਜੋਤ ਭਾਈ, ਤੁਹਾਡੇ ਰਹਿ ਗਏ, ਤੁਹਾਡੇ ਬੰਦੇ ਰਹਿ ਗਏ, ਕਹਿ ਦਿਓ ਮਾੜਾ ਜਿਹਾ। ਕਰ ਦਿਓ ਭਾਈ, ਜੋਤ ਭਾਈ ਨੇ ਕਹਿ ਤਾ ਵਾ।
ਓਏ, ਇੱਥੇ ਫਿਰ ਸਾਰੇ ਬਣਾਈਏ ਇੱਕ ਓਏ। ਓਏ, ਸੱਚੀ ਸਾਲ। ਇੱਧਰ ਪਾਣੀ ਫੇਰ ਤੁਹਾਡਾ ਉੱਚਾ ਹੋ ਗਿਆ ਵਾ।
ਨਹੀਂ, ਪਿੱਛੋਂ ਬਣਾਉਣੀ।
ਹਾਂ, ਉਧਰੋਂ ਵਧੀਆ ਆਉਣੀ ਨਾ।
ਪਿੱਛੋਂ ਬਣਾਉਣੀ ਸਾਨੂੰ ਕਾਲੀ।
ਇਹਨੂੰ ਕਾਲੀ ਆਉਣੀ।
ਆ ਕਾਲੀ ਵਧੀਆ ਲੱਗੀ।
ਆ ਪੈਣ ਉਤਰਨਾ ਨਾ।
ਸੂਰਜ ਹੈਗਾ ਵਾ। ਓਏ ਉਤਲਾ ਦੂਜਾ ਕਰ ਲਈ ਓਏ।
ਉੱਥੇ ਆ, ਉੱਥੇ ਆ ਸਾਹਮਣੇ।
ਵੀਡੀਓ ਸ਼ੂਟ ਹੋਣ ਡਈ ਭਾਜੀ।
ਆ ਫਰਕ ਕੀ ਆ ਵੀ ਇੱਕ।
ਘੈਂਟ ਜਿਹੀ ਬਣਾਈ, 0.5x ਕਰ ਲਓ ਲੰਮੇ ਲੰਮੇ ਜਿਹੇ। ਠੀਕ ਆ।
ਬਾਂਡੀ ਬਾਂਡੀ ਭਾਜੀ, ਟੈਨਸ਼ਨ ਨਾ ਲਓ। ਕੀ ਵੜੀ ਆ?
ਇੰਨੀ ਬੜੀ ਆ। ਕਟਣਾ ਕੁਟਣਾ ਅੰਦਰ ਬਲੌਗ 'ਚ।
ਹਾਂਜੀ ਹਾਂਜੀ ਵੀਰ ਜੀ।
ਮੈਂ ਨਹਾਉਣਾ ਹੁੰਦਾ ਤੇ ਹੁਣ ਮੈਂ ਨਹਾ ਲੈਣਾ ਸੀ।
ਕਰਨ।
ਡੂੰਘਾ ਨਹੀਂ ਸਾਲਿਆ।
ਨਹਾਈਏ ਫਿਰ। ਉਹ ਬੜੀ ਉਹਦਾ ਦਿਮਾਗ ਕਿੱਥੇ ਲਾਇਆ ਵੇਲਾ। ਲੈ ਦਿਮਾਗ ਕਿੱਥੇ ਲਾਇਆ ਟੇਕ ਸਾਲਾ ਉਹਨੇ ਆਪਣੀ ਨਹੀਂ ਟੇਕ ਵੇਖੀ ਤੇ ਜਿੰਨੀ ਕੁ ਆਪ ਮਾਰ ਸਕਦਾ।
ਸਾਰਾ ਡੂੰਘਾ ਹੀ ਆ।
ਨਹੀਂ, ਪੂਰੀ ਵਾਲੀ ਫੀਲਿੰਗ ਓਏ।
ਸਾਲਿਆ ਮੂੰਹ ਬਣਾ ਥੱਲੇ।
ਇੰਨਾ ਸਾਲਾ ਇੱਥੇ ਕੀਰਤਪੁਰ।
ਭੈਣ ਪੱਥਰ ਪਏ ਆ।
ਹੱਡੀ ਵੱਜ ਗਈ ਮੂੰਹ ਤੇ।
ਹਾਂ, ਇਹਨੇ ਆ ਕੀਰਤਪੁਰ।
ਕੋਲਡ ਹੋਇਆ।
ਚੱਲ ਆ ਭਰਾਵਾ।
ਉਹ ਮੱਛੀ ਫਸ ਗਿਆ ਈ। ਉਹ ਮੱਛੀ ਫਸ ਗਿਆ ਈ ਪੈਰ।
ਓਏ ਆਇਆ ਵੰਸ਼ ਤੂੰ।
ਭਾਈ, ਬੰਦਾ ਸਾਡਾ ਖੁੱਭ ਗਿਆ ਵਾ ਤੇ ਹੁਣ ਤੁਹਾਨੂੰ ਦੱਸਾਂਗੇ ਕਿੱਦਾਂ ਨਿਕਲੀਦਾ ਵਾ ਦਲਦਲ ਚੋਂ।
ਸਾਲੇ ਲੱਤ ਟੁੱਟ ਜੇ ਲੱਗੀ।
ਇਹ ਲੱਤ ਟੁੱਟ ਜੇ ਲੱਗੀ।
ਹੁਣ ਤੁਹਾਨੂੰ ਦੱਸਾਂਗੇ ਦਲਦਲ ਚੋਂ ਕਿੱਦਾਂ ਨਿਕਲੀਦਾ ਵਾ ਐਦਾਂ।
ਏਦਾਂ ਨਹੀਂ, ਏਦਾਂ ਨਹੀਂ, ਉਹ ਕੋਈ ਬੜਾ ਲੱਤ ਫੜ ਘੂਸਾ ਦੀ ਲੱਤ।
ਪਾ ਭਰ।
ਓ ਗਾਲ ਨਾ ਕੱਢਿਆ ਕਰ ਓਏ।
ਲੱਤ ਟੁੱਟ ਗਈ ਏ।
ਓ ਬੱਲੇ, ਓ ਬੱਲੇ, 911, 911।
ਪਹਿਲਾਂ ਬੜੀ ਫੁਕਰੀ ਮਾਰਨ ਡਿਆ, ਹੁਣ ਲੱਤ ਟੁੱਟ ਗਈ।
ਇਹ ਓਦਾਂ ਕਰ ਲੈਣੀ ਆ।
ਪਾਣੀ ਬਹੁਤ ਜ਼ਿਆਦਾ ਗਾਇਸ।
ਖਿਡਾਰਨਾ।
ਪੂਰੀ ਥੱਲੇ ਢਿੱਡ ਲੱਗਣ ਡਿਆ ਤੇਰਾ।
ਇਹ ਵਿਚਾਰਾ ਲੈ ਲੈ, ਆਏ ਹਾਏ, ਆਏ ਹਾਏ, ਆਏ ਹਾਏ, ਆਏ ਹਾਏ।
ਆਏ ਹਾਏ, ਭੱਜਦੀ ਵੇਖ।
ਵੇ ਸਲੇਡਾ ਆ ਭੱਜਦਾ।
ਮੈਂ ਕਿਹਾ ਮਾਰ ਦੇ ਚੁੱਭੀ। ਓਏ, ਇੱਥੇ ਮਾਰ ਚੁੱਭੀ, ਇੱਥੇ ਜ਼ਿਆਦਾ ਈ।
ਕੱਚੀ ਲੱਥ ਗਈ ਆ।
ਓ ਤੇਰੀ ਭੈਣ ਨੂੰ।
ਨਾਗ ਦਾ ਉਦਾਂ ਹੀ ਸਰੀਰ ਆ ਸਭ ਕੁਝ।
ਐਵੇਂ ਨਹੀਂ ਨਾ ਕਹਿੰਦੇ।
ਇੱਥੇ ਮਾਰ ਚੁੱਭੀ, ਮਾੜਾ ਇੱਥੇ ਲੰਮੇ ਪੈ। ਲੰਮੇ ਪੈ।
ਬੜੀ ਜ਼ੋਰ ਨਾਲ ਵੱਜੀ ਓਏ।
ਲੰਮੇ ਪੈ, ਵੇਖੀਂ ਤੂੰ ਨਾ ਧੋ ਲਾ ਲੱਤਾਂ ਹੁਣ।
ਓ ਵੰਸ਼ ਨਹਾ ਲਾ ਮਾਮਾ, ਦੱਸ ਉਹ।
ਨਾ, ਇੱਧਰੋਂ ਆਉਂਦੀ ਸਾ।
ਨਹੀਂ, ਉਦਾਂ ਇੱਧਰ ਕਰ ਮਾੜੀ ਜਿਹੀ, ਇਹਨੂੰ ਕਰ ਨਾ ਕਰ।
ਨਾ ਨਾਗ ਤੇ ਉਦਾਂ ਨਹੀਂ ਦੀਂਹਦਾ। ਓਏ ਕਾਲਾ ਕੱਟਾ, ਕੱਟਾ, ਕੱਟਾ। ਆਏ ਹਾਏ, ਆਏ ਹਾਏ।
ਧੋਣ ਨਹੀਂ ਗਿਆ ਉਹ? ਨਹੀਂ ਗਿਆ।
ਬੰਦ ਕਰ ਸਾਲਿਆ ਵਲੌਗ।
ਓ ਨਾ ਕਰੀਂ ਕਰਨ ਵੇਲਾ ਫਿਰ। ਕਰਨ ਵੀਰੇ ਨਾ ਕਰੀਂ ਵੇਲਾ।
ਸਾਲਾ ਤੈਰਨ ਵਾਲਾ ਪਾਣੀ ਨਹੀਂ ਹੈਗਾ।
ਵੇਲਾ ਗੰਦਾ ਪਾਣੀ ਨਾ ਕਰ। ਵੇਲਾ ਨਾ ਕਰੀਂ, ਜਿੱਥੇ ਗਏ ਉੱਥੇ ਚੱਲ ਜਾ। ਓ ਵੇਲਾ ਫਿਰ ਨਾ, ਵੇਲਾ, ਵੇਲਾ, ਵੇਲਾ ਕਰਿਆ ਬਸ। ਓ ਕੁੱਤਿਆ ਨਾ ਕੋਈ। ਓ ਪਾਣੀ ਥੋੜਾ ਮੇਰੇ ਅੱਗੇ ਫੁੱਟ ਗਈ। ਨਾ ਕਰੀਂ, ਨਾ ਕਰੀਂ।
ਚੱਲ ਚੜ੍ਹਨਾ ਰਹਿਣ ਦੇ।
ਚੱਲ ਚੜ੍ਹ ਜਾਣਾ ਵਾ।
ਦੇ ਦੇ, ਦੇ ਦੇ, ਦੇ। ਨਾ, ਨਾ, ਪਿੱਛੇ ਰਹੀ।
ਚੱਲ, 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 ਇੱਕ ਵਾਰੀ।
ਚੁੱਕ, ਚੁੱਕ।
ਓ ਤੂੰ ਨਾ ਥੱਲੇ ਆ ਜੀਂ।
ਵਾਰਾ ਓਏ।
ਉਹ ਕਿੱਧਰ ਨਿਕਲ ਗਿਆ ਵਾ?
ਕਾਲਾ ਜਿਹਾ, ਨਾ ਨਹਾਤਿਆਂ ਲਾਲ ਹੋ ਜਾਂਦਾ, ਇਹ ਕਿੱਦਾਂ ਦਾ ਵਾ?
ਭਾਈ ਨੁਕਸਾਨ ਕਰਨ ਡਏ ਆਪਾਂ ਕਿਸੇ ਦਾ। ਤੇ ਆ ਬਣਿਆ ਜਾਨ।
ਬਣਾ।
ਓਏ ਭੈਣ ਚੋਦਾ। ਕੋਈ ਨਹੀਂ, ਅੱਗੇ ਜਾ ਕੇ ਵੀਡੀਓ 'ਚ ਵੇਖ ਲੈਂਦੇ ਕਿਹਦੀ ਗਲਤੀ ਆ। ਹੌਲੀ ਓਏ।
ਆਹ ਹੋ ਗਿਆ। ਹਾਏ, ਰੋਕਿਆ ਸੀ।
ਓਕੇ ਗਾਇਸ, ਮਿਲਦੇ ਆ ਅਗਲੇ ਘੈਂਟ ਜਿਹੇ ਵਲੌਗ 'ਚ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਤੇ ਭਾਜੀ, ਤੁਸੀਂ ਵੀ ਮਾੜਾ ਜਿਹਾ ਕੁਝ ਕਹਿਣਾ ਤੇ ਕਹਿ ਦਿਓ ਮਿੰਟੋ ਮਿੰਟ। ਤੇ ਓਕੇ ਗਾਇਸ, ਮਿਲਦੇ ਆ।